ਨਾਮ ਆਪਣਾ?
ਮੇਰਾ ਨਾਮ ਦਲੀਪ ਕੁਮਾਰ ਬੱਗਾ, ਸਵੀਟ ਸ਼ਾਪ ਮੇਰੀ ਰਾਜਨੀਤਿਕ ਦੁਕਾਨ ਹੈ ਮੇਰੀ। ਤੇ ਸਾਡੇ ਇੱਥੋਂ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਕਿ ਸਾਨੂੰ ਦੁਕਾਨਾਂ ਬੰਦ ਕਰਕੇ ਘਰ ਬਹਿਣਾ ਪੈਣਾ ਹੈ।
ਉਹਦਾ ਕਾਰਨ ਕੀ?
ਸਾਡੇ ਕੋਲ ਕਾਰਨ ਦੇਖੋ, ਪਾਣੀ ਛੱਪੜ 'ਚ। ਤੁਸੀਂ ਤੁਹਾਨੂੰ ਆਪਾਂ ਕਹਾਂਗੇ ਸਾਡੀ ਦੁਕਾਨ ਤੇ ਆਓ, ਤੁਸੀਂ ਸੌਦਾ ਲਾਓ, ਤੁਸੀਂ ਲਾਓਗੇ ਸਾਡੇ ਕੋਲ? ਮੱਖੀ ਮੱਛਰ ਇੰਨਾ ਆ, ਗੰਦੇ ਪਾਣੀ ਤੁਰ ਕੇ ਆਓਗੇ ਤੁਸੀਂ ਸਾਡੇ ਕੋਲ?
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਹਾਂਜੀ, ਮੇਰੀ ਸਵੀਟ ਸ਼ਾਪ ਹੈ ਜੀ।
ਠੀਕ ਹੈ।
ਖਾਣ ਪੀਣ ਦਾ ਸਾਰਾ ਮਸਲਾ ਹੈਗਾ ਜੀ।
ਤੁਹਾਡਾ ਕੰਮਕਾਰ ਦਾ ਫਰਕ ਪੈ ਗਿਆ?
ਬਹੁਤ ਫਰਕ ਪੈ ਗਿਆ ਜੀ।
ਬਹੁਤ ਕੰਮ
ਸਾਡੇ ਕੰਮ ਹੀ ਨਹੀਂ ਹੈਗਾ।
ਠੀਕ।
ਸਵੇਰੇ ਸ਼ਾਮ ਕਿਤੇ ਬਸ ਵਿਹਲੇ ਬੈਠੇ ਰਹਿੰਦੇ, ਸ਼ਾਮ ਦੇ 10-15 ਮਿੰਟ ਕੰਮ ਹੁੰਦਾ ਸਾਡਾ ਹੈਂ। ਤੇ ਸਾਡਾ ਗਾਹਕ ਆਉਂਦਾ ਹੀ ਨਹੀਂ ਹੈਗਾ। ਪਾਣੀ, ਗੰਦੇ ਪਾਣੀ ਦਾ ਗਾਹਕ ਪਰੇ ਦੀ ਹੋ ਕੇ ਲੰਘ ਕੇ ਜਾ ਰਿਹਾ, ਦੂਜੀ ਦੁਕਾਨਾਂ ਜਾ ਰਿਹਾ।
ਇਹ ਵੈਸਟ ਏਰੀਆ ਵਾ, ਹੁਣ ਇੱਥੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਬਣੇ, ਤੁਸੀਂ ਉਹਨਾਂ ਕੇ ਕੋਈ
ਭਗਤ ਜੀ ਆਏ ਸੀ ਜਿਸ ਦਿਨ ਇੱਥੇ ਆਏ ਨੇ, ਬੁਲਾਇਆ ਮਹਿੰਦਰ ਭਗਤ ਜੀ, ਥੋੜ੍ਹੀ ਜਿਹੀ ਸਾਈਡ ਤੇ। ਦੂਸਰੇ ਦਿਨ ਮੀਂਹ ਪਿਆ, ਬੰਦ ਹੋ ਗਿਆ। ਫਿਰ ਮੁੜ ਕੇ ਉੱਦਾਂ ਇੱਦਾਂ ਹੀ ਗੰਦ ਪੈ ਗਿਆ। ਹੁਣ ਇੱਕ ਦੋ ਦਿਨ ਹੋ ਗਏ ਨੇ ਤੇ ਪਾਣੀ ਸੁੱਕਾ ਪਿਆ ਹੈਗਾ। ਠੀਕ ਹੈ ਜੀ। ਤੇ ਬਾਕੀ ਚਲੋ ਇਹ ਮਾੜਾ ਜਿਹਾ ਹਲਕਾ ਮਸਲਾ ਹੱਲ ਹੋ ਗਿਆ। ਇੱਧਰ ਦੇਖੋ ਕੀ ਹਾਲ ਹੈ। ਵਾਕਈ ਸਹੀ ਗੱਲ ਹੈ ਵੀ ਰਹਿਣ ਦੇ ਯੋਗ ਨਹੀਂ ਹੈ ਇੱਥੇ ਬੰਦਾ ਕੋਈ। ਰਾਜਨਗਰ 'ਚ ਕੋਈ ਕਰਦਾ, ਕੋਈ ਕਿਰਾਏਦਾਰ ਨਹੀਂ ਆਉਂਦਾ ਹੈਗਾ ਇੱਥੇ, ਕਿਰਾਏ ਤੇ ਰਹਿਣ ਨਹੀਂ ਆਉਂਦਾ। ਆਪਣੇ ਸਕੂਲ ਦੇ ਬੱਚੇ ਨੂੰ, ਸਕੂਲ 'ਚ ਬੱਚੇ ਨਹੀਂ ਪਾ ਰਹੇ, ਆਪਣੇ ਬੰਨੇ ਨਹੀਂ ਪਾ ਰਹੇ। ਇੰਨੀ ਗੰਦਗੀ ਫੈਲਦੀ ਹੈ ਰਾਜਨਗਰ।
ਮਲੇਰੀਆ ਕਰਕੇ।
ਹਾਂਜੀ, ਬਿਮਾਰੀਆਂ ਫੈਲਦੀਆਂ। ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਭੇਜਦੇ, ਬੱਚਿਆਂ ਨੂੰ ਨਾਲ ਉਹਨੂੰ ਛੱਡਣ ਆਉਣਾ ਪੈਂਦਾ ਹੈ, ਨਾਲ ਲਿਜਾਣਾ ਪੈਂਦਾ ਹੈ। ਗੰਦਗੀ ਕਿੱਥੇ ਜਾਣ ਬੱਚੇ, ਸਾਰੇ ਜੋ ਹਾਲ ਖਰਾਬ ਹੋ ਜਾਂਦਾ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਨੂੰ ਇਹਦਾ ਮਸਲਾ ਹੱਲ ਕਰੋ।
ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਕਿਹੜਾ ਏਰੀਆ ਕਿਹੜਾ ਹੈ?
ਰਾਜਨਗਰ ਭਾਜੀ।
ਕਿੰਨਾ ਨੰਬਰ ਵਾਰਡ ਹੈ?
ਆਪਣਾ ਵਾਰਡ।
ਵਾਰਡ ਨੰਬਰ ਨਹੀਂ ਸੌਰੀ ਕੋਈ ਚੇਤਾ ਹੈਗਾ ਆਪਾਂ ਨੂੰ।
ਕਿੰਨੇ ਕੁ ਚਿਰ ਤੋਂ ਇਹ ਸਮੱਸਿਆ ਆ ਰਹੀ ਸੀਵਰੇਜ ਦੀ?
ਭਾਈ, 4 ਮਹੀਨੇ ਤੋਂ।
ਤੁਸੀਂ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ?
ਭਾਈ, ਹਰ ਪਾਸੇ ਦੇਖ ਚੁੱਕੇ ਆਪਾਂ। ਮਹਿੰਦਰਪਾਲ ਜੀ ਨੂੰ ਵੀ ਰਿਕੁਐਸਟਾਂ ਕੀਤੀਆਂ ਹੋਈਆਂ, ਠੀਕ ਹੈ ਜੀ। ਪੂਰੀ ਮਾਰਕੀਟ ਇਕੱਠੀ ਹੋ ਕੇ ਗਈ ਸੀਗੀ। ਆਪਾਂ ਨੇ ਜਿਹੜਾ ਆਪਾਂ ਐਪਲੀਕੇਸ਼ਨ ਸੈਂਡ ਕੀਤੀ ਹੈ ਜੀ, ਉਹ ਭਗਵੰਤ ਮਾਨ ਜੀ ਨੂੰ ਵੀ ਕੀਤੀ ਹੈ, 3 ਮਹੀਨੇ ਹੋ ਚੁੱਕੇ ਹੈ। ਹੈੱਡ ਆਫਿਸ ਕਾਰਪੋਰੇਸ਼ਨ ਚੰਡੀਗੜ੍ਹ ਆਪਾਂ ਉੱਥੇ ਵੀ ਕੀਤੀ ਹੈ। ਹੈੱਡ ਆਫਿਸ ਜਿਹੜਾ ਆਪਣਾ ਹੈਲਥ ਆਰਗੇਨਾਈਜੇਸ਼ਨ ਦਾ, ਉੱਥੇ ਵੀ ਕੀਤੀ ਹੈ, ਕੋਈ ਰਿਪਲਾਈ ਨਹੀਂ ਹੈਗਾ। ਈਮੇਲ ਦੇ ਉੱਤੇ ਕੋਈ ਰਿਪਲਾਈ ਨਹੀਂ ਆਇਆ ਹਜੇ ਤੱਕ। ਉਸ ਤੋਂ ਬਾਅਦ ਆਪਾਂ ਕਾਰਪੋਰੇਸ਼ਨ ਦੇ ਵਿੱਚ ਗਏ ਸੀਗੇ, ਬੀਬੀ ਸੁਰਿੰਦਰ ਕੌਰ ਜੀ ਸਾਡੇ ਨਾਲ ਗਏ ਸੀਗੇ ਕਮਿਸ਼ਨਰ ਦੇ ਜਿਹੜੇ ਹੈਗੇ ਆ ਆਪਣੇ ਦਫ਼ਤਰ। ਉਹ ਕਹਿੰਦੇ ਹਾਂਜੀ, ਅਸੀਂ ਇਸੇ ਮਸਲੇ ਦੇ ਹੱਲ ਉੱਤੇ ਲੱਗੇ ਹੋਏ ਹਾਂ ਤੇ ਅਸੀਂ ਕਰ ਦੇਣਾ ਹੈ। ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਆਹ ਗਲੀ ਨੂੰ ਭਰੇ ਹੋਏ ਘੱਟੋ ਘੱਟ ਨਹੀਂ ਨਾ ਮੇਰੇ ਹਿਸਾਬ ਨਾਲ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ।
ਇਹ ਤਾਂ ਸੁੱਕੀ ਨਹੀਂ, ਸੁੱਕੀ ਨਹੀਂ ਕਦੀ, ਇਹ ਕਦੀ ਸੁੱਕੀ ਨਹੀਂ ਹੈਗੀ।
ਇਹ ਸੁੱਕੀ ਨਹੀਂ ਹੈਗੀ। ਹਰ ਵਾਰੀ ਸਾਫ਼ ਕਰਕੇ ਜਾਂਦੇ ਆ, ਸਾਫ਼ ਕਰਕੇ ਜਾਂਦੇ, ਉਸ ਤੋਂ ਬਾਅਦ ਰਾਤ ਨੂੰ ਫੇਰ ਭਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਆ ਅੰਦਰ ਕਾਈ ਜੰਮੀ ਹੋਈ ਆ, ਹਰਿਆਲੀ ਬਣੀ ਹੋਈ ਆ ਤੇ ਮੱਛਰ ਇੱਥੇ ਇੰਨਾ ਨਾ, ਜਿਹੜੇ ਘਰ ਰਹਿੰਦੇ ਇੱਥੇ ਲਾਗੇ, ਜਿਹੜੇ ਨਿਆਣਿਆਂ ਦੇ ਪੈਰ ਸੁੱਜਣ ਲੱਗ ਪਏ ਆ, ਉਹਦੇ ਵਿੱਚ ਪਾਣੀ ਭਰਨ ਲੱਗ ਪਿਆ ਵਾ ਪੈਰਾਂ ਦੇ ਵਿੱਚ ਜਿਹੜੇ ਹੁਣ ਹੁੰਦੇ ਆ। ਤੁਸੀਂ ਇਹ ਹਾਲਾਤ ਬਣ ਚੁੱਕੇ ਹੋਏ ਆ ਤੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਠੀਕ ਹੈ ਜੀ। ਇਹ ਮੇਨ ਰੋਡ ਪੈਂਦਾ ਰਾਜਨਗਰ ਦਾ ਤੇ ਉਹਨਾਂ ਨੂੰ ਇਹ ਸ਼ਰਮ ਨਹੀਂ ਕਿ ਮੇਨ ਰੋਡ ਰਾਜਨਗਰ ਦਾ ਜਿਹੜਾ ਜਿਹੜਾ ਕਿਹੜਾ ਵੀ ਵੜਦਾ ਨਾ। ਹੁਣੇ ਮੇਰੇ ਘਰੇ ਕਿਸੇ ਨੇ ਆਉਣਾ ਸੀਗਾ, ਮੈਂ ਉਹਨਾਂ ਨੂੰ ਪਤਾ ਕੀ ਦੱਸਿਆ? ਰਾਜਨਗਰ ਤੁਸੀਂ ਜਦੋਂ ਐਂਟਰ ਕਰੋਗੇ ਨਾ, ਜਿੱਥੇ ਕੋ ਪਾਣੀ ਖੜਾ ਆ, ਉੱਥੇ ਲਾਗੇ ਜੀ ਸਾਡਾ ਘਰ ਆ।
ਹਿੰਟ ਦਿੱਤਾ।
ਹਿੰਟ ਦਿੱਤਾ ਜੀ ਸਾਡਾ। ਹੁਣ ਹਿੰਟ ਸਾਡਾ ਇਹ ਹੋ ਚੁੱਕਾ ਆ ਕਿ ਜਿੱਥੇ ਪਾਣੀ ਖੜਦਾ ਆ। ਇਹ ਹਾਲਾਤ ਆ ਜੀ, ਬੇਸ਼ਰਮ ਬਣੇ ਹੋਏ ਆ ਬਿਲਕੁਲ ਵੀ।
ਮੇਨ ਨਿਸ਼ਾਨੀ ਬਣ ਗਈ ਹੈ।
ਕੋਈ ਵੀ ਉਹਨਾਂ ਵੱਲ ਸੁਣਵਾਈ ਨਹੀਂ। ਕਾਰਪੋਰੇਸ਼ਨ ਵਾਲੇ ਆਉਂਦੇ ਆ ਹਰ ਵਾਰੀ, ਉਹ ਇੱਥੇ ਮਾਰ ਕੇ ਜਾਂਦੇ ਆ ਜੀ ਕਿ ਪਤਾ ਨਹੀਂ ਕੀ ਮਸ਼ੀਨ ਮਸ਼ੂਨ ਲਾ ਕੇ ਜਾਂਦੇ ਆ, ਉਹ ਪਤਾ ਨਹੀਂ ਕਿਹੜੀ ਮਸ਼ੀਨ ਲਾਉਂਦੇ ਆ। ਇੱਕ ਮੇਰੀ ਇੱਕ ਕੰਪਲੇਂਟ ਇੱਕ ਢੱਕਣ ਦੇ ਉਹ ਘੱਟੋ ਘੱਟ ਦੀ ਨਾ 8-9 ਵਾਰੀ ਆ ਚੁੱਕੇ ਹੋਏ ਆ। ਯਾਰ, ਤੁਸੀਂ ਇੰਨੀ ਲੇਬਰ, ਇੰਨਾ ਪੈਸਾ ਇੱਕ ਢੱਕਣ ਤੇ ਵੇਸਟ ਕਰਨ ਦੇ, ਉਹੀ ਤੁਸੀਂ ਪੱਕਾ ਹੱਲ ਕੱਢ ਦਿਓ ਇੱਕੋ ਵਾਰੀ। ਜੇ ਆਪਾਂ ਸੋਚੀਏ, ਤੁਸੀਂ ਇੱਕ ਢੱਕਣ ਤੇ 9-10 ਵਾਰੀ ਆ ਚੁੱਕੇ ਆ, ਤੁਸੀਂ ਕਿੰਨਾ ਪੈਸਾ ਤੇ ਕਿੰਨੀ ਲੇਬਰ ਵੇਸਟ ਕੀਤੀ ਹੈ, ਕਿੰਨਾ ਟਾਈਮ ਵੇਸਟ ਕੀਤਾ ਉਸ ਚੀਜ਼ ਦੇ ਉੱਤੇ। ਉਸ ਚੀਜ਼ ਨੂੰ ਕੈਲਕੂਲੇਸ਼ਨ ਕੀਤਾ ਜਾਵੇ, ਤੁਸੀਂ ਪੱਕਾ ਹੱਲ ਕੀਤਾ ਹੁੰਦਾ ਪੂਰੇ ਢੱਕਣਾਂ ਦੇ ਹਿਸਾਬ ਨਾਲ, ਤੁਹਾਡੀ ਸਾਰੀ ਪ੍ਰੋਬਲਮ ਖਤਮ ਹੋ ਜਾਣੀ ਸੀਗੀ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਨਲਾਇਕੀ ਹੈ ਕਿ ਕਾਰਪੋਰੇਸ਼ਨ ਦੀ ਨਲਾਇਕੀ ਹੈ?
ਭਾਜੀ, ਤੁਸੀਂ ਲਾ ਲਓ ਹਿਸਾਬ, ਮੈਨੂੰ ਇੱਕ ਵਾਰੀ ਕਾਰਪੋਰੇਸ਼ਨ ਦੇ ਬੰਦੇ ਕਹਿੰਦੇ ਕਿ ਜੇ ਅਸੀਂ ਨਾ ਇੱਥੇ ਪੱਟ ਪਟਈਆ ਕਰਕੇ ਵੱਡੇ ਸੀਵਰੇਜ ਪਾਤੇ, ਜੇ ਪੱਟ ਪਟਈਆ ਕਰਕੇ ਅਸੀਂ ਵੱਡੇ ਸੀਵਰੇਜ ਪਾਤੇ ਨਾ, ਤੇ ਤੁਸੀਂ ਨਾ ਮਤਲਬ ਤੁਸੀਂ ਔਖੇ ਹੋ ਜਾਣਾ ਆ, ਤੇ ਤੁਸੀਂ ਫਲੱਸ਼ਾਂ 'ਚ ਕਿੱਥੇ ਜਾਓਗੇ? ਮੈਂ ਕਿਹਾ ਜਨਾਬ, ਇਹ ਜਿਹੜਾ ਮਹੱਲਾ ਬਣਿਆ ਆ, ਅੱਜ ਤੋਂ 25-30 ਸਾਲ ਪਹਿਲਾਂ ਬਣਿਆ। ਉਹ ਸੀਵਰੇਜ ਹੁਣ ਘੱਟੋ ਘੱਟ ਦੀ ਨਾ 13-14 ਫੁੱਟ ਥੱਲੇ ਗਿਆ ਹੋਇਆ। ਤੁਸੀਂ ਪਹਿਲਾਂ 13-14 ਫੁੱਟ ਖੱਡਾ ਕੱਢੋਗੇ, ਫਿਰ ਫੇਰ ਸੀਵਰੇਜ ਪਾਓਗੇ? ਤੁਸੀਂ ਉਹਦੇ ਉੱਤੇ ਪਾ ਦਿਓ ਤੇ ਐਂਡ ਤੇ ਜੁਆਇੰਟ ਕਰ ਦਿਓ।
ਹੂੰ
ਠੀਕ ਹੈ ਨਾ ਜੀ? ਇੱਕ ਯਾਰ ਸੈਂਸ ਵਾਲੀ ਗੱਲ ਕਰੋ ਨਾ ਤੁਸੀਂ, ਇੱਦਾਂ ਦੀ ਗੱਲ ਨਾ ਕਰੋ ਕਿ ਜਿਹੜੀ ਸਮਝ ਨਾ ਲੱਗੇ, ਹੈ ਨਾ? ਬੇਵਕੂਫ ਨਾ ਬਣਾਓ।
ਠੀਕ।
ਆਪਾਂ ਨੂੰ ਕੰਮ ਦੇਖੋ, ਅਸੀਂ ਹੁਣ ਤੁਸੀਂ ਇੱਥੇ ਆਉਂਦੇ ਆ, ਇਹ ਮਹੱਲਾ ਆ ਇੱਕ, ਆਹ ਮਹੱਲਾ ਰਹਿਣ ਯੋਗ ਹੈਗਾ? ਮੈਂ ਕਹਿੰਦਾ ਜੀ ਮੈਂ ਕਿਰਾਏ ਤੇ ਘਰ ਲੈ ਕੇ ਦੇ ਦਿੰਦਾ, ਉਹਨਾਂ ਦਾ ਕੋਈ ਵੀ ਅਫਸਰ ਆ ਜਾਵੇ, ਇਸ ਘਰ ਦੇ ਵਿੱਚ ਮੈਂ ਕਿਰਾਇਆ ਦਊਂਗਾ, ਏਸੀ ਰੂਮ ਦਊਂਗਾ, ਮੈਨੂੰ ਇੱਥੇ ਰਹਿ ਕੇ ਦਿਖਾ ਦੇ।
ठीक। तुम्हारा?
हमारा नाम परशुराम।
कौन सा एरिया है?
ये है वो, अरे क्या नाम है,
ਜਲੰਧਰ ਵੈਸਟ।
अरे, सिद्धार्थ नगर।
ये कितने दिन से कूड़ा यहाँ पे लगा हुआ है?
ये तो मैं नहीं जानता।
हैं?
मैं तो नहीं जानता।
ये जगह आपकी है?
हाँ।
ये सड़क पे इतना कूड़ा खिल रहा हुआ, कभी उठाया नहीं इसको?
उसको कभी नहीं उठाया।
नहीं, कारपोरेशन वाले भी नहीं उठाते हैं?
कारपोरेशन वाले आते हैं कभी कभी।
कभी कभी आते हैं, उठाते नहीं है?
नहीं, उठाया नहीं। कहाँ है ये? तभी तो इतना गंद है। कूड़ा तो बहुत देर से ये ढेर लगा।
ठीक।
उठते हैं ना।
कौन कौन फेंकता है?
अब इस हमने देखा नहीं है तो किसको बता दूं भाई?
नहीं, मोहल्ले वाले फेंकते हैं कि राहगीर फेंकते हैं?
राही फेंकते हैं, मोहल्ले वाले फेंकते हैं।
कभी आपने किसी को मना नहीं किया?
नहीं, हमने देखा ही नहीं तो मना क्या किया?
नहीं, आपकी दुकान है, कभी किसी को मना नहीं किया?
भाजी, अभी हमने आज न्यू करान लगा।
ਰਾਤ ਨੂੰ ਆਉਂਦੇ, ਰਾਤ ਨੂੰ ਸੁੱਟ ਦਿੰਦੇ ਆ।
ठीक।